ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਨੇ ਇਹ ਆਪਣਾ ਇੱਕ ਏਜੰਡਾ ਹੀ ਤੈਅ ਕੀਤਾ ਹੋਇਆ ਕਿ ਆਪਣੇ ਜਿਹੜੇ ਵਿਰੋਧੀ, ਖਾਸ ਤੌਰ ਤੇ ਕਾਂਗਰਸ ਪਾਰਟੀ ਦੇ ਇਸਟੈਬਲਿਸ਼ ਔਰ ਵਧੀਆ ਚੰਗੇ ਲੀਡਰ ਹੈ, ਉਹਨਾਂ ਤੇ ਪਰਚੇ ਕਰ ਕਰਕੇ ਅੰਦਰ ਦੇਣਾ।
ਉਹ ਇਹਦਾ ਫੜ ਲਓ ਯਾਰ, ਲੋਗੋ ਫੜ ਲਓ।
ਉਹਦੇ ਤਹਿਤ ਇਹਨਾਂ ਨੇ ਕੁਸ਼ਲਦੀਪ ਸਿੰਘ ਢਿੱਲੋਂ, ਜਿਹੜੇ ਕਿ ਸਾਡੇ ਬਹੁਤ ਵਧੀਆ ਮਾਲਵੇ ਦੇ ਖਾਸ ਤੌਰ ਤੇ ਲੀਡਰ ਹੈ, ਜਿਨ੍ਹਾਂ ਦੀ ਇੱਕ ਅੱਛੀ ਛਵੀ ਹੈ ਔਰ ਤਿੰਨ ਵਾਰ ਉਹ ਐਮਐਲਏ ਬਣ ਚੁੱਕੇ ਹੈ, ਲੋਕਾਂ ਨੇ ਜਿਤਾਇਆ ਉਹਨਾਂ ਨੂੰ, ਉਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੇ ਅੰਦਰ ਦਿੱਤਾ ਹੋਇਆ। ਮੈਂ ਉਹਨਾਂ ਨੂੰ ਮਿਲਣ ਆਇਆ ਸੀ। ਇਹ ਕੋਈ ਚੰਗੀ ਰੀਤ ਨਹੀਂ ਪਾ ਰਹੇ। ਇਹ ਵੀ ਨਹੀਂ ਹੈ ਕਿ ਕਰਪਸ਼ਨ ਖਤਮ ਕਰਨ ਵਾਸਤੇ ਲੱਗੇ ਹੋਏ ਹੈ, ਇਹ ਆਪਣੇ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਲੱਗੇ ਹੋਏ। ਕਰਪਸ਼ਨ ਦੀ ਕੋਈ ਗੱਲ ਨਹੀਂ ਹੈ। ਜਿਹੜਾ ਕੁਸ਼ਲਦੀਪ ਸਿੰਘ ਢਿੱਲੋਂ ਤੇ ਪਰਚਾ ਦਿੱਤਾ, ਉਹਦੇ 'ਚ ਹੈ ਹੀ ਕੁਝ ਨਹੀਂ ਹੈ। ਸਿਰਫ ਤੇ ਸਿਰਫ ਤੱਥਾਂ ਨੂੰ ਛੁਪਾ ਕੇ ਇੱਕ ਡਰਾਮੇਬਾਜ਼ੀ ਕਰਕੇ ਉਹਨੂੰ ਅੰਦਰ ਦਿੱਤਾ ਵਾ, ਇੱਕ ਬਦਲਾਖੋਰੀ ਦੀ ਨੀਤੀ ਦੇ ਨਾਲ ਤੇ ਵਿਰੋਧੀ ਧਿਰਾਂ ਨੂੰ ਨੀਚਾ ਦਿਖਾਉਣ ਵਾਸਤੇ, ਉਹਨਾਂ ਨੂੰ ਬਦਨਾਮ ਕਰਨ ਵਾਸਤੇ।
ਜਿਹੜਾ ਗੱਠ ਜੋੜ ਹੋਇਆ ਉਹ ਤੇ ਲੱਗਦਾ ਵੀ ਜਿਹੜਾ ਹੈਗਾ ਕੋਈ ਫਰਕ ਪਊਗਾ?
ਦੇਖੋ, ਇਹ ਤਾਂ ਪ੍ਰਧਾਨਗੀ ਵਾਸਤੇ ਪੁੱਛਿਓ ਮੈਨੂੰ। ਮੈਂ ਇੱਕ ਗੱਲ ਕਹਿ ਦਿੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਇਹ ਸਾਡੇ ਨਾਲ ਜੋ ਕਰਦੇ ਉਹ ਕਰਨ, ਉਸ ਨੂੰ ਸਾਹਮਣੇ ਰੱਖ ਕੇ ਫੈਸਲਾ ਨਾ ਲਿਓ। ਜੋ ਲੈਣਾ ਕੇਂਦਰ ਆਪਣੀ ਸਾਡੀ ਜਿਹੜੀ ਕਾਂਗਰਸ ਹੈ, ਆਪਣੇ ਪੱਧਰ ਤੇ ਜੋ ਸਹੀ ਦੇਸ਼ ਵਾਸਤੇ ਲੱਗਦਾ ਉਹ ਫੈਸਲਾ ਲਵੇ, ਲੇਕਿਨ ਇਹ ਗੱਲ ਕਰਕੇ ਨਾ ਕਿਸੇ ਗੱਲ ਤੇ ਆਪਣਾ ਬਦਲੇ ਕਿ ਜੀ ਪੰਜਾਬ ਦੇ ਵਿੱਚ ਇਹ ਸਾਡੇ ਨਾਲ ਧੱਕਾ ਕਰ ਰਹੇ। ਜੋ ਕਰ ਸਕਦੇ ਇਹ ਕਰਨ, ਜਿੰਨਾ ਕਰ ਸਕਦੇ ਕਰਨ, ਅਸੀਂ ਹਰ ਤਰ੍ਹਾਂ ਦਾ ਧੱਕਾ ਸਹਿਣ ਵਾਸਤੇ ਤਿਆਰ ਹਾਂ।
ਤੁਸੀਂ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜਿਸ ਤਰ੍ਹਾਂ ਸਰਕਾਰ ਦੀ ਕਿਵੇਂ ਕਿਸ ਤਰ੍ਹਾਂ ਦੇਖਦੇ ਹੋ ਕਾਰਗੁਜ਼ਾਰੀ?
ਉਹਨਾਂ ਟਵੀਟ ਕੀਤਾ ਵੀ ਇੱਕ ਇੱਕ ਜਿਹੜੇ ਭਰਪਾਈ ਕੀਤੀ ਹੈ ਭਗਵੰਤ ਮਾਨ ਨੇ ਕਿਹਾ ਜੀ।
ਇੱਕ ਮਿੰਟ ਖੜ ਜਾਓ।
ਦੇਖੋ, ਮੇਰੀ ਗੱਲ ਸੁਣੋ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ 1.5 ਸਾਲ ਤੋਂ ਇਹ ਸਰਕਾਰ ਬਣੀ ਵੀ ਹੈ। ਜੇ ਤੁਹਾਨੂੰ ਅੱਜ ਤੱਕ ਕਿਸੇ ਚੀਜ਼ ਦਾ ਮੁਆਵਜ਼ਾ ਮਿਲਿਆ ਹੈ 1.5 ਸਾਲ ਦੇ ਵਿੱਚ, ਤਾਂ ਤੁਸੀਂ ਅਗਲੇ ਮੁਆਵਜ਼ਿਆਂ ਦੀ ਆਸ ਰੱਖਿਓ। ਇਸ ਸਰਕਾਰ ਤੋਂ ਕਿਸੇ ਮੁਆਵਜ਼ੇ ਦੀ ਆਸ ਨਹੀਂ ਹੈ, ਕਿਸੇ ਮੁਆਵਜ਼ੇ ਦੀ ਜਾਂ ਕਿਸੇ ਨੁਕਸਾਨ ਦੀ ਭਰਪਾਈ ਦੀ ਆਸ ਨਹੀਂ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੁੱਖ ਮੰਤਰੀ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਨੀਂਦ ਕਿਸ ਤਰ੍ਹਾਂ ਆ ਜਾਂਦੀ ਹੈ ਜਦ ਪੰਜਾਬ ਡੁੱਬਿਆ ਪਿਆ। ਕਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਨੂੰ ਤਿੰਨ ਤਿੰਨ ਦਿਨ ਵਾਸਤੇ ਪੰਜਾਬ ਦੇ ਖਰਚੇ ਤੇ, ਮੇਰੀ ਗੱਲ ਸੁਣੋ, ਬੰਗਲੌਰ ਦੇ ਵਿੱਚ ਮੀਟਿੰਗ ਸੀ ਆਪੋਜੀਸ਼ਨ ਪਾਰਟੀਆਂ ਦੀ, ਕਿਆ ਉੱਥੇ ਕੇਜਰੀਵਾਲ ਜੀ ਯਾਰ ਜਿਹੜਾ ਰਾਘਵ ਚੱਢਾ ਨਹੀਂ ਸੀ ਕਰ ਸਕਦੇ? ਮੁੱਖ ਮੰਤਰੀ ਨੂੰ ਜਾਣ ਦੀ ਕਿਆ ਲੋੜ ਸੀ? ਪਰ ਮੁੱਖ ਮੰਤਰੀ ਨੂੰ ਜਾਣ ਦੀ ਇਸ ਕਰਕੇ ਲੋੜ ਇਹਨਾਂ ਨੂੰ ਮਹਿਸੂਸ ਹੁੰਦੀ ਹੈ ਕਿਉਂਕਿ ਜਹਾਜ਼ ਦਾ ਖਰਚਾ ਜਿਹੜਾ ਕਿ ਪੰਜਾਬ ਸਰਕਾਰ ਦੇ ਖਰਚੇ ਤੇ ਵੱਡਾ ਜਹਾਜ਼ ਅਲੱਗ ਕਰਕੇ ਲਿਜਾਇਆ ਜਾਂਦਾ, ਸਿਰਫ ਇਸ ਕਰਕੇ ਕਿ ਕੇਜਰੀਵਾਲ ਜੀ ਨੇ, ਰਾਘਵ ਚੱਢਾ ਨੇ, ਹੋਰਾਂ ਨੇ ਜਾਣਾ, ਵੱਡਾ ਜਹਾਜ਼ ਪੰਜਾਬ ਸਰਕਾਰ ਦੇ ਖਰਚੇ ਤੇ ਕਰਕੇ ਜਾਂਦੇ ਆ। ਭਗਵੰਤ ਮਾਨ ਨੂੰ ਤਾਂ ਲੈ ਕੇ ਇਸ ਕਰਕੇ ਜਾਂਦੇ ਕਿਉਂਕਿ ਉਹਦੇ ਬਿਨਾਂ ਜਹਾਜ਼ ਨਹੀਂ ਜਾਂਦਾ।
ਔਰ ਪੰਜਾਬ ਦੇ ਖਰਚੇ ਤੇ ਜਦ ਪੰਜਾਬ ਡੁੱਬਿਆ ਪਿਆ ਹੈ, ਉਦੋਂ ਕਿਸ ਤਰ੍ਹਾਂ ਸੀਐਮ ਬਾਹਰ ਦੇ ਵੱਡੇ ਹੋਟਲਾਂ ਦੇ ਵਿੱਚ, ਪੰਜ ਤਾਰਾ ਦੇ ਵਿੱਚ ਜਾ ਕੇ ਸੌਂ ਸਕਦਾ?
ਪੰਜਾਬ ਕਾਂਗਰਸ ਕਹਿੰਦੀ ਹੈ ਵੀ
ਮੈਂ ਵੀ ਮੁੱਖ ਮੰਤਰੀ ਰਿਹਾ, ਰਾਤ ਨੂੰ 3-3, 4-4 ਵਜੇ ਸੌਂਦਾ ਸੀ। ਨਾਲੇ ਇਹੋ ਜਿਹੇ ਕੋਈ ਕੰਮ ਨਹੀਂ ਸੀ ਕਿ ਉਸ ਟਾਈਮ ਇਹ ਕੋਈ ਭੁਚਾਲ ਨਹੀਂ ਸੀ ਆਇਆ ਵਾ, ਕੋਈ ਹੜ੍ਹ ਨਹੀਂ ਸੀ ਆਇਆ ਵਾ। ਪਰ ਇਹ ਲੋਕ ਕੋਈ ਫਿਕਰੇ ਨਹੀਂ ਹੈ ਪੰਜਾਬ ਦਾ। ਤੁਸੀਂ ਦੇਖੋ ਕਿ ਜਿਸ ਤਰ੍ਹਾਂ ਪਿਕਚਰਾਂ ਬਣਾਉਣੀਆਂ ਹੁੰਦੀਆਂ, ਇਸ ਤਰ੍ਹਾਂ ਪਹਿਲਾਂ ਸੈੱਟ ਲੱਗਦਾ, ਫਿਰ ਮੁੱਖ ਮੰਤਰੀ ਜਾਂਦੇ ਹੈ, ਫਿਰ ਵੀਡੀਓ ਸ਼ੂਟ ਹੁੰਦੀ ਹੈ ਤੇ ਫਿਰ ਉਹ ਰਿਲੀਜ਼ ਕੀਤੀ ਜਾਂਦੀ ਹੈ ਕਿ ਜੀ ਆਹ ਫਲਾਣੀ ਜਗ੍ਹਾ ਖੜੇ। ਮੈਂ ਹੈਰਾਨ ਹੈ, ਸਾਹਮਣੇ ਜੇਸੀਬੀ ਖੜਾ ਕੇ ਫਿਰ ਜੇਸੀਬੀ ਵੱਲ ਨੂੰ ਜਾਂਦੇ, ਜਿਸ ਤਰ੍ਹਾਂ ਸਾਨ੍ਹ ਦੇ ਸਿੰਗ ਫੜਨੇ ਹੁੰਦੇ, ਜਾ ਕੇ ਜਾ ਕੇ ਜੇਸੀਬੀ ਨੂੰ ਐ ਫੜ ਲੈਂਦੇ। ਯਾਰ, ਕਿਆ ਤਰੀਕਾ ਹੈ? ਪੰਜਾਬ ਅੱਜ ਇੱਕ ਚੰਗੇ ਐਡਮਿਨਿਸਟ੍ਰੇਟਰ ਦੀ ਘਾਟ ਕਰਕੇ ਸਫਰ ਕਰ ਰਿਹਾ। ਜੇ ਪੰਜਾਬ ਦੇ ਵਿੱਚ ਇੱਕ ਚੰਗਾ ਐਡਮਿਨਿਸਟ੍ਰੇਟਰ ਹੁੰਦਾ, ਅੱਜ ਮੁੱਖ ਮੰਤਰੀ ਕੋਈ ਸੋਚ ਸਮਝ ਰੱਖਦਾ ਹੁੰਦਾ, ਤਾਂ ਇਹ ਦਿਨ ਦੇਖਣੇ ਨਹੀਂ ਸੀ ਪੈਣੇ, ਪਹਿਲੇ ਹੀ ਨਦੀਆਂ ਨਾਲੇ ਸਾਫ਼ ਹੋ ਜਾਣੇ ਸੀ। ਡੀਸਿਲਟਿੰਗ ਦਾ ਕੰਮ ਇਹਨਾਂ ਨੇ ਬੰਦ ਕਰਤਾ। ਨਹਿਰਾਂ ਵਿੱਚ ਜਦੋਂ ਔੜ ਲੱਗੀ ਵੀ ਸੀ, ਪਾਣੀ ਨਹੀਂ ਛੱਡਿਆ, ਹੁਣ ਚਾਰੇ ਪਾਸੇ ਪਾਣੀ ਨਹੀਂ ਸਾਂਭਿਆ।
ਹੜ੍ਹ
ਪੰਜਾਬ ਦੇ ਲੋਕ ਕਹਿ ਰਹੇ ਹੈ, ਮੈਨੂੰ ਹੁਣ ਇਹ ਕਹਿਣ ਦੀ ਲੋੜ ਨਹੀਂ ਹੈ ਗੱਲ। ਕੱਲ ਮੈਂ ਇੱਕ ਬੰਦੇ ਨੂੰ ਸੁਣ ਰਿਹਾ ਸੀ, ਕਹਿੰਦੇ ਜੀ ਅਸੀਂ ਭਗਵੰਤ ਮਾਨ ਨੂੰ ਬੜਾ ਚੰਗਾ ਸਮਝਦੇ ਸੀ, ਲੇਕਿਨ ਇਹ ਪਾਣੀ ਨੇ ਸਾਡਾ ਮਨ ਮੋੜਤਾ।
ਆ ਲੋ ਮੂੰਹ ਖੁੱਲ੍ਹਾ
ਪੰਜਾਬ ਦੇ, ਮੈਂ ਤਾਂ ਰੋਣਾ ਆਉਂਦਾ ਜਦ ਪਿੰਡਾਂ ਦੇ ਵਿੱਚ ਜਾਂਦਾ, ਲੋਕਾਂ ਦੇ ਘਰਾਂ 'ਚ 8-8, 6-6, 5-5, 4-4 ਫੁੱਟ ਪਾਣੀ ਵੜ ਗਿਆ, ਕੋਈ ਉਹਨਾਂ ਦੀ ਦੇਖ ਰੇਖ ਨਹੀਂ, ਕੋਈ ਰਾਹਤ ਸਮੱਗਰੀ ਨਹੀਂ। ਕੋਵਿਡ ਆਇਆ ਸੀ, ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਘਰ ਘਰ ਅਸੀਂ ਹਰ ਤਰ੍ਹਾਂ ਦਾ ਰਾਸ਼ਨ ਵੀ ਪਹੁੰਚਾਇਆ, ਹਰ ਤਰ੍ਹਾਂ ਦੀ ਦੇਖ ਰੇਖ ਰੱਖੀ। ਮੇਰੇ ਇਲਾਕੇ ਦਾ ਇੱਕ ਸਰਪੰਚ ਦੀ ਡੈਥ ਹੋ ਗਈ ਸੀ, ਕੋਈ ਉਹਦੇ ਕ੍ਰਿਮੇਸ਼ਨ ਕਰਾਉਣ ਵਾਸਤੇ, ਕੋਈ ਸੰਸਕਾਰ ਕਰਾਉਣ ਵਾਸਤੇ ਨਹੀਂ ਸੀ ਆ ਰਿਹਾ। ਮੈਂ ਆਪ ਨਾਲ ਜਾ ਕੇ ਕੀਤਾ ਸੀ ਬਤੌਰ ਮੰਤਰੀ, ਨਾਲ ਐਸਐਸਪੀ ਤੇ ਡੀਸੀ ਨੂੰ ਲੈ ਕੇ। ਅੱਜ ਤਾਂ ਕੋਈ ਪੁੱਛ ਹੀ ਨਹੀਂ ਰਿਹਾ ਲੋਕਾਂ ਨੂੰ, ਲੋਕ ਬੇਸਹਾਰਾ ਹੋਏ ਪਏ ਹੈ, ਲੋਕਾਂ ਨੂੰ ਸਰਕਾਰ ਤੋਂ ਕੋਈ ਆਸ ਨਹੀਂ ਰਹੀ ਹੋਈ ਹੈ ਤੇ ਪੰਜਾਬ ਅੱਜ ਪਾਣੀਆਂ ਵਿੱਚ ਡੁੱਬਿਆ ਹੋਇਆ ਇਹਨਾਂ ਲੋਕਾਂ ਕਰਕੇ ਜਿਨ੍ਹਾਂ ਨੂੰ ਅਸੀਂ ਗਲਤੀ ਦੇ ਨਾਲ ਰਾਜ ਦੇ ਬੈਠੇ ਹੈ।
ਫਲੱਡ ਆਇਆ ਜਿਹੜਾ ਉੱਪਰੋਂ ਆਇਆ ਤਾਂ ਕੁਦਰਤੀ ਆਫਤ ਆ, ਵੀ ਸਾਡਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ, ਪਾਣੀ ਉਹ ਇੰਨਾ ਆ ਗਿਆ।
ਦੇਖੋ, ਹਰ ਸਾਲ ਮੀਂਹ ਪੈਂਦੇ ਹੈ, ਹਰ ਸਾਲ ਪਾਣੀ ਛੱਡਿਆ ਜਾਂਦਾ ਹੈ, ਹਰ ਸਾਲ ਪਾਣੀ ਨਦੀਆਂ ਨਹਿਰਾਂ 'ਚ ਨੂੰ, ਨਾਲਿਆਂ 'ਚ ਨੂੰ ਲੰਘਦਾ, ਲੇਕਿਨ ਪਹਿਲਾਂ ਹਰ ਸਾਲ ਤਿਆਰੀ ਕੀਤੀ ਜਾਂਦੀ ਹੈ ਪਾਣੀ ਛੱਡਿਆ ਜਾਣ
ਥੱਲੇ ਕਰ ਲਓ ਲੋਕੋ ਥੋੜਾ।
ਤੂੰ ਵੀਰੇ ਉੱਪਰ ਕਰ ਮੂੰਹ ਦਾ।
ਵਾਸਤੇ, ਨਦੀਆਂ ਨਾਲੇ ਨਹਿਰਾਂ ਨੂੰ ਸਾਫ਼ ਕੀਤਾ ਜਾਂਦਾ। ਇਹਨਾਂ ਨੇ ਸਾਫ਼ ਨਹੀਂ ਕੀਤੀਆਂ, ਇਹਨਾਂ ਨੇ ਕੋਈ ਤਿਆਰੀ ਨਹੀਂ ਕੀਤੀ, ਇਹਨਾਂ ਨੇ ਅਗਾਊਂ ਕੋਈ ਇੰਤਜ਼ਾਮ ਨਹੀਂ ਕੀਤਾ। ਇਹਨਾਂ ਨੇ ਫਲੱਡ ਜੇ ਆ ਜਾਵੇ ਤਾਂ ਉਹਦੇ ਵਾਸਤੇ ਕਿਆ ਕਰਨਾ, ਇਹਨਾਂ ਨੂੰ ਸੁਰਤ ਸਮਝੇ ਨਹੀਂ ਹੈ। ਸਿਰਫ ਵੀਡੀਓ ਤਰਾਉਣ ਤੇ ਇਹਨਾਂ ਨੇ ਸਭ ਤੋਂ ਬਸ ਇੱਕੋ ਕੰਮ ਕਰਿਆ ਕਿ ਜੀ ਸਕੂਲਾਂ ਨੂੰ ਛੁੱਟੀ ਕਰਤੀ, ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਕੁਝ ਨਹੀਂ ਕੀਤਾ।
ਤੁਸੀਂ ਨਾਲ
ਜਿਹੜੇ ਪੰਜਾਬ ਦੇ ਪੈਸੇ ਦੀ ਦੁਰਵਰਤੋਂ ਹੋ ਰਹੀ ਆ, ਸਮਾਂ ਆਉਣ ਤੇ ਉਹਦਾ ਹਿਸਾਬ ਲਿਆ ਜਾਊਗਾ।
ਵੀਰ ਜੀ ਦੇਖੋ, ਗੱਲ ਸੁਣੋ, ਅਜੇ ਅਸੀਂ ਇਸ ਕਹਿਣ ਦੇ ਸਮਰੱਥਾ ਨਹੀਂ ਰੱਖਦੇ ਕਿਉਂਕਿ ਅਜੇ ਦੂਰ ਹੈ ਗੱਲ, ਲੇਕਿਨ ਇਹ ਨਹੀਂ ਹੈ ਕਿ ਪੰਜਾਬ ਦਾ ਜਿਹੜੇ ਲੁੱਟ ਹੋ ਰਹੀ ਹੈ, ਆ ਜਹਾਜ਼ਾਂ ਦੇ ਧੂਏ ਵਿੱਚ ਪੰਜਾਬ ਦਾ ਪੈਸਾ ਉਡਾਇਆ ਜਾ ਰਿਹਾ, ਜਿਹੜਾ ਹਜ਼ਾਰਾਂ ਕਰੋੜ ਰੁਪਈਆ ਇਹਨਾਂ ਨੇ ਸ਼ਰਾਬ ਦੇ ਥੋਕ ਦੇ ਵਪਾਰ ਦੇ ਵਿੱਚ ਪੰਜਾਬ ਦਾ ਲੁੱਟਿਆ, ਇਹ ਸਾਰੇ ਹਿਸਾਬ ਹੋਣੇ ਹੈ। ਟਾਈਮ ਆਏਗਾ।